ਗਰੀਬ ਪਰਿਵਾਰ ਨਮ ਅੱਖਾਂ ਦੇ ਨਾਲ ਉਹਨਾਂ ਵਿਅਕਤੀਆਂ ਨੂੰ, ਉਹਨਾਂ ਲੋਕਾਂ ਨੂੰ ਉਡੀਕ ਕਰ ਰਿਹਾ ਹੈ ਜੋ ਲੋਕ ਉਹਨਾਂ ਦੀ ਮਦਦ ਕਰਨ। ਆਖਿਰਕਾਰ ਮਾਮਲਾ ਇਹ ਹੈ ਕਿ ਇਸ ਪਰਿਵਾਰ ਦੇ ਵਿੱਚ ਕੁੱਲ ਪੰਜ ਮੈਂਬਰ ਨੇ, ਜਿਸ ਦੇ ਵਿੱਚ ਪਤੀ ਪਤਨੀ ਤੇ ਉਹਨਾਂ ਦੇ ਬੱਚੇ ਨੇ। ਬੱਚੇ ਹਜੇ ਛੋਟੇ ਨੇ, ਕਿਉਂਕਿ ਜੋ ਪਰਿਵਾਰਕ ਦਾ ਮੁਖੀਆ ਸੀ ਤਾਂ ਉਹ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਤਾਂ ਰਾਜ ਮਿਸਤਰੀ ਦਾ ਜਦੋਂ ਕੰਮ ਕਰਨ ਗਿਆ ਸੀ ਤਾਂ ਪੈੜ ਵਿੱਚੋਂ ਡਿੱਗ ਜਾਂਦਾ ਹੈ, ਤਾਂ ਉਸ ਦੇ ਸੱਟ ਲੱਗ ਜਾਂਦੀ ਹੈ, ਜਿਸ ਦੇ ਨਾਲ ਉਹ ਗੰਭੀਰ ਬਿਮਾਰ ਪੈ ਜਾਂਦਾ ਹੈ ਅਤੇ ਮੰਜਾ ਉਸ ਦਾ ਸਾਥ ਨਹੀਂ ਛੱਡਦਾ। ਪਿੱਛੇ ਕੋਈ ਘਰ-ਬਾਰ ਵਿੱਚ ਕਮਾਉਣ ਵਾਲਾ ਨਹੀਂ ਹੈ। ਪਤਨੀ ਨੇ ਰੋ ਰੋ ਕੇ ਗੁਹਾਰ ਲਵਾਈ ਹੈ ਕਿ ਕੋਈ ਅਜਿਹਾ ਪਰਿਵਾਰ ਜਾਂ ਅਜਿਹੇ ਲੋਕ ਮਦਦ ਦੇ ਲਈ ਅੱਗੇ ਆਉਣ। ਉਸ ਦੇ ਛੋਟੇ ਛੋਟੇ ਬੱਚੇ ਨੇ ਅਤੇ ਉਹ ਵੀ ਘਰ ਦੇ ਵਿੱਚ ਲੋਕਾਂ ਦੇ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰ ਰਹੀ ਹੈ। ਤਾਂ ਸਾਡਾ ਵੀ ਫਰਜ਼ ਬਣਦਾ ਹੈ ਇੱਕ ਇਨਸਾਨੀਅਤ ਦੇ ਤੌਰ ਤੇ ਅਸੀਂ ਵੀ ਅਜਿਹੇ ਲੋਕਾਂ ਦੀ ਮਦਦ ਕਰੀਏ ਅਤੇ ਲੋਕਾਂ ਦਾ ਸਹਾਰਾ ਬਣੀਏ ਜੋ ਜ਼ਰੂਰ ਕਿਤੇ ਨਾ ਕਿਤੇ ਲੋੜਵੰਦ ਨੇ ਅਤੇ ਛੋਟੇ ਛੋਟੇ ਬੱਚੇ ਨੇ, ਉਹ ਰੋਟੀ ਤੋਂ ਮੁਹਤਾਜ ਨੇ ਅਤੇ ਛੋਟੇ ਬੱਚੇ ਪੜ੍ਹਾਈ ਤੋਂ ਮੁਹਤਾਜ ਨੇ। ਆਓ ਅਸੀਂ ਵੀ ਆਪਣਾ ਫਰਜ਼ ਸਮਝੀਏ ਅਤੇ ਅਜਿਹੇ ਪਰਿਵਾਰਾਂ ਦੀ ਭਾਲ ਕਰੀਏ।
ਮੇਰਾ ਨਾਮ ਗੁਰਸੀਰਤ ਹੈ। ਮੇਰੇ ਪਾਪਾ ਕੰਮ ਤੇ ਗਏ ਸੀਗੇ, ਸੱਟ ਲੱਗ ਗਈ, ਸਾਡੀ ਮਦਦ ਕਰੋ।
ਹਾਂਜੀ, ਮੇਰਾ ਨਾਮ ਜੀ ਸੁਨੀਤਾ ਦੇਵੀ ਹੈ। ਮੇਰੇ ਹਸਬੈਂਡ ਦੇ ਸੱਟ ਲੱਗੀ ਹੈ। ਇਹ ਗਿਰ ਗਏ ਸੀਗੇ, ਰਾਜ ਮਿਸਤਰੀ ਦਾ ਕੰਮ ਕਰਦੇ, ਇਹਨਾਂ ਦੇ ਸੱਟ ਲੱਗੀ। ਤਿੰਨ ਸਾਲ ਹੋ ਗਏ ਜੀ ਇਹਨਾਂ ਦੇ ਸੱਟ ਲੱਗੀ ਨੂੰ। ਮੇਰੇ ਕੋਲ ਇੱਕੋ ਹੀ ਰੂਮ ਹੈ, ਤਿੰਨ ਮੇਰੇ ਬੱਚੇ ਨੇ ਜੀ। ਬੱਚਿਆਂ ਦਾ ਪਾਲਣ ਪੋਸ਼ਣ ਮੈਂ ਖੁਦ ਕਰਦੀ ਹਾਂ, ਮੈਂ ਘਰਾਂ ਦੇ ਵਿੱਚ ਕੰਮ ਕਰਦੀ ਹਾਂ ਜੀ। ਤਾਂ ਮੈਨੂੰ ਮੈਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਕਿ ਮੇਰੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ, ਜੋ ਕਿ ਮੈਂ ਆਪਣੇ ਹਸਬੈਂਡ ਦਾ ਚੰਗੀ ਤਰ੍ਹਾਂ ਇਲਾਜ ਕਰਾ ਸਕਾਂ। ਮੇਰਾ ਫੋਨ ਨੰਬਰ ਹੈਗਾ ਅਠੱਤਰ ਚੌਦਾਂ ਗਿਆਰਾਂ ਛਿਹੱਤਰ ਤੇਈ।
ਇੱਕ ਵਾਰੀ ਫੇਰ ਬੋਲ ਦਿਓ।
ਅਠੱਤਰ ਚੌਦਾਂ ਗਿਆਰਾਂ ਛਿਹੱਤਰ ਤੇਈ।
ਹੁਣ ਇਹਨਾਂ ਦੀ ਦਵਾਈ ਕਿੱਥੋਂ ਚੱਲਦੀ ਹੈ?
ਦਵਾਈ ਜੀ ਇਹਨਾਂ ਦੀ ਪੀ ਜੀ ਆਈ ਤੋਂ ਚੱਲ ਰਹੀ ਸੀਗੀ। ਹੁਣ ਫਿਲਹਾਲ ਅਸੀਂ ਸਾਡੇ ਕੋਲ ਹੀ ਇੱਕ ਹੋਸਪਿਟਲ ਆ, ਉਹ ਸਾਡੀ ਬਹੁਤ ਹੈਲਪ ਕਰਦੇ ਨੇ ਜੀ ਦਵਾਈ ਲਈ। ਅਸੀਂ ਉਹਨਾਂ ਤੋਂ ਇਹਨਾਂ ਦਾ ਟਰੀਟਮੈਂਟ ਮਾੜਾ ਮੋਟਾ ਕਰਵਾ ਰਹੇ ਹਾਂ ਜਿੰਨੇ ਜੋਗੇ ਹੈਗੇ ਹਾਂ।
ਜਿਹੜਾ ਤੁਹਾਡਾ ਘਰ ਦਾ ਗੁਜ਼ਾਰਾ ਉਹ ਕਿਵੇਂ ਚੱਲਦਾ ਜੀ?
ਉਹ ਜੀ ਮੈਂ ਘਰਾਂ ਦੇ ਵਿੱਚ ਕੰਮ ਕਰਦੀ ਹਾਂ ਜੀ, ਤਾਂ ਮੇਰਾ ਘਰ ਦਾ ਗੁਜ਼ਾਰਾ ਚੱਲਦਾ ਹੈ ਜੀ। ਕੁਛ ਹੈਲਪ ਕਰਦੇ ਨੇ ਇੱਦਾਂ ਹੀ ਮਾੜੇ ਮੋਟੇ ਰਿਸ਼ਤੇਦਾਰ ਕਰਦੇ ਨੇ ਜੀ ਕੁਛ ਮਾੜੀ ਮੋਟੀ ਹੈਲਪ, ਬਾਕੀ ਮੈਂ ਕੰਮ ਕਰਦੀ ਹਾਂ ਜੀ, ਤਾਂ ਗੁਜ਼ਾਰਾ ਚੱਲਦਾ ਹੈ।
ਬੱਚੇ ਵੀ ਪੜ੍ਹਦੇ ਨੇ?
ਹਾਂਜੀ, ਬੱਚੇ ਮੇਰੇ ਪੜ੍ਹਦੇ ਨੇ ਜੀ। ਵੱਡਾ ਬੱਚਾ ਮੇਰਾ ਗਿਆਰ੍ਹਵੀਂ 'ਚ ਪੜ੍ਹਦਾ, ਸਰਕਾਰੀ ਸਕੂਲੇ ਪਾਇਆ ਹੋਇਆ। ਗੁੜੀਆ ਜੀ ਇੱਕ ਮੇਰੇ ਕੋਲ, ਉਹਨੇ ਤੀਸਰੀ ਕਲਾਸ 'ਚ ਹੁਣ ਹੋਣਾ, ਉਹ ਵੀ ਸਰਕਾਰੀ ਸਕੂਲ 'ਚ ਹੈ। ਇੱਕ ਛੋਟਾ ਬੇਟਾ ਹੈ, ਉਹਨੇ ਯੂ ਕੇ ਜੀ 'ਚ ਹੋਣਾ, ਉਹ ਵੀ ਸਰਕਾਰੀ ਸਕੂਲ ਵਿੱਚ ਹੀ ਹੈ ਜੀ। ਤਿੰਨੇ ਬੱਚੇ ਮੇਰੇ ਸਰਕਾਰੀ ਸਕੂਲ 'ਚ ਪੜ੍ਹ ਰਹੇ ਨੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ। ਜਿਵੇਂ ਕਿ ਕਹਿੰਦੇ ਨੇ ਨਾ ਕਿ ਕੌਣ ਕਹਿਤਾ ਹੈ ਕਿ ਪੈਸਾ ਖੁਦਾ ਹੈ, ਲੇਕਿਨ ਖੁਦਾ ਕੀ ਕਸਮ ਖੁਦਾ ਸੇ ਕਮ ਵੀ ਨਹੀਂ। ਕਹਿੰਦੇ ਜੇ ਪੈਸਾ ਨਹੀਂ ਨਾ ਤਾਂ ਕੁਛ ਵੀ ਚੰਗਾ ਨਹੀਂ ਲੱਗਦਾ ਹੈਗਾ, ਔਰ ਕੋਈ ਭਰੋਸਾ ਨਹੀਂ ਹੁੰਦਾ ਕਿ ਬੰਦਾ ਚੰਗਾ ਭਲਾ ਕੰਮ 'ਤੇ ਜਾਵੇ ਅਤੇ ਮੁੜ ਸ਼ਾਮ ਨੂੰ ਉਹ ਬੰਦਾ ਸਹੀ ਸਲਾਮਤ ਘਰ ਵਾਪਸ ਮੁੜਦਾ ਜਾਂ ਨਹੀਂ ਮੁੜਦਾ। ਆਹ ਵੀਰ ਸਾਡਾ ਇੱਕ ਕੰਮ 'ਤੇ ਗਿਆ ਸੀ, ਰਾਜ ਮਿਸਤਰੀ ਦਾ ਕੰਮ ਕਰਦਾ ਸੀਗਾ। ਕੰਮ ਦੌਰਾਨ ਇਹਨਾਂ ਦੇ ਸੱਟ ਵੱਜੀ ਆ, ਜਦ ਤੋਂ ਵਿਚਾਰੇ ਇਹ ਮੰਜੇ 'ਤੇ ਪਏ ਨੇ। ਸਾਡਾ ਇੱਕ ਰਾਜ ਮਿਸਤਰੀ ਦਾ ਕੰਮ ਕਰਦਾ ਸੀ, ਕੰਮ 'ਤੇ ਜਦੋਂ ਗਏ ਤੇ ਉੱਥੇ ਕੰਮ ਦੌਰਾਨ ਇਹਨਾਂ ਦੇ ਸੱਟ ਵੱਜ ਗਈ, ਮਣਕੇ ਮੁਣਕੇ 'ਤੇ ਸੱਟ ਲੱਗੀ ਆ ਅਤੇ ਜਦ ਤੋਂ ਇਹ ਮੰਜੇ 'ਤੇ ਪਏ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਕਿੰਨੇ ਜਾਣੀ ਕਿ ਵੀਕ ਹੋ ਚੁੱਕੇ ਨੇ। ਹਜੇ ਕੱਪੜਿਆਂ ਦਾ ਵੀ ਭਾਰ ਜਿਹੜਾ ਆ ਜ਼ਿਆਦਾ ਮੈਨੂੰ ਲੱਗਦਾ ਹੈ ਵੀ ਇਹਨਾਂ ਦੇ ਸਰੀਰ ਦਾ ਵੀ ਉਨਾ ਭਾਰ ਨਹੀਂ ਹੈ। ਅਤੇ ਜਦ ਤੋਂ ਇਹ ਮੰਜੇ 'ਤੇ ਹੀ ਪਏ ਨੇ, ਕਈ ਸਾਲ ਹੋ ਚੁੱਕੇ ਨੇ। ਅੱਜ ਸਾਡੀ ਭੈਣ ਇਹ ਕਚਹਿਰੀਆਂ 'ਚ ਸਾਨੂੰ ਮਿਲੇ ਅਤੇ ਆਪਣਾ ਸੋਹਣ ਲਾਲ ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਭਾਈ ਇਹਨਾਂ ਦੀ ਮਦਦ ਕੀਤੀ ਜਾਵੇ, ਵੀਡੀਓ ਬਣਾ ਲਏ, ਤਾਂ ਸਹੀ ਸੁੱਚਾ ਬੰਗੜ ਜੀ ਨੂੰ ਬੁਲਾਇਆ ਅਤੇ ਆਪਾਂ ਇਹ ਵੀਡੀਓ ਬਣਵਾ ਰਹੇ ਹਾਂ। ਅਤੇ ਸਾਰੇ ਹੀ ਜਿੰਨੇ ਵੀ ਸਮਾਜ ਸੇਵੀ ਸੰਸਥਾਵਾਂ ਨੇ ਇੱਥੇ ਜਾਂ ਸਮਾਜ ਸੇਵੀ ਲੋਕ ਨੇ, ਇਹ ਪਰਿਵਾਰ ਦੀ ਸੱਚੀ ਗੱਲ ਹੈ ਵੀ ਮਦਦ ਕਰਨ ਦੀ ਲੋੜ ਹੈਗੀ ਆ। ਸਾਡੀ ਭੈਣ ਆ, ਇਹਦੇ ਤਿੰਨ ਬੱਚੇ ਨੇ, ਵਿਚਾਰੀ ਘਰਾਂ ਦਾ ਕੰਮਕਾਰ ਕਰਦੀ ਹੈਗੀ ਆ, ਤਾਂ ਇਹਨਾਂ ਦੇ ਰੋਟੀ ਪਾਣੀ ਚੱਲਦਾ ਹੈਗਾ ਆ। ਇੱਧਰ ਵੀਰ ਸਾਡਾ ਕੁਛ ਵੀ ਕਰਨ ਦੇ ਕਾਬਲ ਨਹੀਂ, ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਹਾਲਾਤ ਵੀ ਆ, ਪਾਈਪਾਂ ਲੱਗੀਆਂ ਹੋਈਆਂ ਨੇ, ਰੋਟੀ ਵੀ ਨਹੀਂ ਖਾ ਸਕਦੇ। ਇਹਨਾਂ ਨੇ ਦੱਸਿਆ ਕਿ ਸਿਰਫ ਦੋ ਉਂਗਲਾਂ ਹੀ ਇਹਨਾਂ ਦੀਆਂ ਕੰਮ ਕਰਦੀਆਂ ਨੇ, ਬਾਕੀ ਸਾਰਾ ਸਰੀਰ ਡੈੱਡ ਹੈ। ਸੋ ਮਾਛੀਵਾੜਾ ਇੱਕ ਇਤਿਹਾਸਿਕ ਸ਼ਹਿਰ ਆ। ਸਾਰੇ ਸ਼ਹਿਰ ਵਾਸੀਆਂ ਨੂੰ ਵੀ ਮੈਂ ਅਪੀਲ ਕਰਦਾ ਹਾਂ, ਇਹਨਾਂ ਦਾ ਤੁਸੀਂ ਬੈਂਕ ਅਕਾਊਂਟ 'ਤੇ ਜੋ ਵੀ ਇਹਨਾਂ ਦਾ ਨੰਬਰ ਹੈਗਾ ਆ ਉਹ ਤੁਸੀਂ ਇਹਦੇ ਵਿੱਚ ਮੈਂਸ਼ਨ ਕਰ ਦਿਓ ਅਤੇ ਜੋ ਵੀ ਤੁਸੀਂ ਤਿਲ ਫੁੱਲ ਪਾਉਣਾ ਆ ਤਾਂ ਉਹ ਇਹਨਾਂ ਦੇ ਬੈਂਕ ਖਾਤੇ ਦੇ ਵਿੱਚ ਪਾ ਦਿਓ। ਸੋ ਸਾਰੇ ਵੀਰਾਂ ਨੂੰ ਮੇਰੀ ਇਹੀ ਅਪੀਲ ਹੈ ਜੀ, ਇਹਨਾਂ ਦੀ ਮਦਦ ਕਰੋ। ਧੰਨਵਾਦ।
ਮੈਂ ਇਹਨਾਂ ਦੀ ਗਵਾਂਢੀ ਹਾਂ ਜੀ। ਇਹ ਕਈ ਸਾਲਾਂ ਤੋਂ ਗਿਰ ਗਏ ਜੀ। ਮਦਦ ਅ, ਇਹਨਾਂ ਦੀ ਹੋ ਸਕਦੀ ਜਿੰਨੀ ਤੋਂ ਵੱਧ ਤੋਂ ਵੱਧ ਕਰੋ ਜੀ। ਬੱਚੇ ਛੋਟੇ ਨੇ ਜੀ, ਇਹਨਾਂ ਦੀ ਮਦਦ ਵੱਧ ਤੋਂ ਵੱਧ ਕਰੋ ਜੀ। ਮੈਂ ਇਹਨਾਂ ਦੀ ਗਵਾਂਢਣ ਹਾਂ ਜੀ, ਹਮਦਰਦੀ ਚਲਾਣਾ ਜੀ ਮੈਂ।
ਇਹਨਾਂ ਦੇ ਸੱਟ ਕਿੱਥੇ ਲੱਗੀ ਹੈ ਜੀ, ਕਿਵੇਂ?
ਇਹਨਾਂ ਦੇ ਮਣਕਿਆ ਜਿਹੜਾ ਸੀਗਾ ਨਾ ਪੰਜਵਾਂ, ਉਹ ਟੁੱਟ ਗਿਆ ਜੀ।
ਅੱਛਾ।
ਉਹਨਾਂ ਨੇ ਪੀਜੀਆਈ 'ਚ ਇਲਾਜ ਕਰਾਇਆ ਸੀ, ਹੁਣ ਨਹੀਂ ਕਰਾ ਸਕਦੇ ਕਿ ਗਰੀਬ ਬੰਦੇ ਨੇ ਬਹੁਤ ਜ਼ਿਆਦਾ। ਇਹਨਾਂ ਦੀ ਮਦਦ ਕਰੋ ਜਿੰਨੀ ਤੋਂ ਜਿੰਨੀ ਹੋ ਸਕਦੀ ਹੈ। ਸਾਰੇ ਹੱਥ ਜੋੜ ਕੇ ਬੇਨਤੀ ਹੈ ਜੀ ਸਾਡੀ।